ਹਾਦਸਾ ਜੀ ਤੁਹਾਡੇ ਸਾਹਮਣੇ ਆ, ਤਾਰ ਟੁੱਟੀ ਪਈ ਸੀ, ਗੱਡੀਆਂ ਲੰਘਦੀਆਂ ਸੀ, ਮੈਂ ਵੀ ਗੱਡੀ ਲੰਘਾਉਣ ਦੀ ਲੰਘਾਈ ਤੇ ਪਤਾ ਨਹੀਂ ਗੱਡੀ ਕਿਵੇਂ ਤਾਰ ਚੱਕੀ, ਸਾਰੀ ਗੱਡੀ ਵਿੱਚ ਫਸ ਗਈ ਤਾਰ। ਹੁਣ ਹੋਰ ਬੰਦੇ ਚਾਰ ਮੇਰੇ ਨਾਲ ਹੀ ਮਰ ਜਾਂਦੇ।
ਕੋਈ ਵੱਡਾ ਵੀ ਹਾਦਸਾ ਹੋ ਜਾਣਾ ਸੀਗਾ।
ਗੈਸ ਵਾਲੀ ਗੱਡੀ ਹੈ ਮੇਰੀ, ਇਹਨੀ ਡੀਜ਼ਲ ਗੈਸ ਦੀ ਗੱਡੀ, ਨੂੰ ਅੱਗ ਲੱਗਦੇ ਬੁਝਣੀ ਨਹੀਂ ਸੀਗੀ ਸਾਡੀ।
ਤਾਰ ਤੁਹਾਡੀ ਗੱਡੀ ਤੋਂ ਪ੍ਰਸ਼ਾਸਨ ਆਇਆ ਕੋਈ?
ਇਹ ਗਲਤੀ ਸਾਰੀ ਹੈਗੀ ਜੀ, ਇਹ ਮਹਿਕਮੇ ਦੀ ਗਲਤੀ ਆ ਸਾਰੀ। ਇੰਨੇ ਟਾਈਮ ਦੀ ਤਾਰ ਟੁੱਟੀ ਪਈ ਹੈ, ਇੱਕ ਵਜੇ ਦੀ ਟੁੱਟੀ ਆ। ਵੀ ਤੁਸੀਂ ਦੇਖੋ ਇਹ ਕਿਵੇਂ ਕੀ ਹੈ, ਹਾਈ ਵੋਲਟੇਜ ਦੀ ਤਾਰ ਆ, ਕੋਈ ਛੋਟੀ ਮੋਟੀ ਤਾਰ ਦੀ ਆ।
ਅਜੇ ਤੱਕ ਠੀਕ ਕਰਨ ਆਇਆ ਨਹੀਂ ਕੋਈ ਵੀ।
ਪਤਾ ਨਹੀਂ ਆ ਤਾਰ ਵੱਢ ਕੇ ਸਾਡੀ ਗੱਡੀ ਚੋਂ ਕੱਢ ਕੇ ਚਲੇ ਗਿਆ, ਪਤਾ ਨਹੀਂ ਕਿੱਥੇ ਗਏ। ਇਹ ਨਹੀਂ ਅਸੀਂ ਦੇਖੇ ਕਿੱਧਰ ਠੀਕ ਕਰਦੇ ਆ।
ਕਿੰਨੇ ਵਜੇ ਦੀ ਤੁਹਾਡੀ ਗੱਡੀ ਨਿਕਲਦੀ?
ਸਾਨੂੰ ਤਾਂ ਜੀ ਦੋ ਢਾਈ ਘੰਟੇ ਹੋ ਗਏ ਇੱਥੇ ਲੱਗਿਆ ਨੂੰ।
ਹਾਦਸਾ ਇਹ ਹੈ ਜੀ, ਇਹ ਹਾਈ ਵੋਲਟੇਜ ਦੀ ਤਾਰ ਡਿੱਗੀ ਹੈ ਜੀ ਥੱਲੇ। ਇੱਥੇ ਕੋਈ ਬਿਜਲੀ ਮਹਿਕਮੇ ਵਾਲਾ ਹਾਲੇ ਤੱਕ ਕੋਈ ਬੰਦਾ ਪਹੁੰਚਿਆ ਨਹੀਂ ਜੀ। ਇਹ ਇੱਥੇ ਲੋਕਾਂ ਦੀ ਜਾਨ ਮਾਲ ਨੂੰ ਨੁਕਸਾਨ ਹੋ ਸਕਦਾ ਵਾ ਤੇ ਇਹ ਅਸੀਂ ਤੁਹਾਡੇ ਤੋਂ ਬਿਜਲੀ ਮਹਿਕਮੇ ਤੋਂ, ਪ੍ਰਸ਼ਾਸਨ ਤੋਂ ਗੁਹਾਰ ਲਾਉਂਦੇ ਹਾਂ ਵੀ ਇੱਥੇ ਵੀ ਮਹਿਕਮੇ ਨੂੰ ਭੇਜਿਆ ਜਾਵੇ।
ਜੀ ਇਹ ਦਸ ਵਜੇ ਦਾ ਹਾਦਸਾ ਹੋਇਆ। ਇੱਥੇ ਐਕਸੀਡੈਂਟ ਹੋਇਆ ਸੀਗਾ, ਇਹ ਤਾਰ ਟੁੱਟੀ ਸੀਗੀ, ਟਰੱਕ ਆਇਆ ਸੀਗਾ, ਟਰੱਕ ਤੇ ਥੱਲੇ ਤਾਰ ਤਾਰ ਫਸ ਗਈ ਸੀਗੀ। ਉਹ ਤਾਰ ਫਸਣ ਕਰਕੇ ਐਕਸੀਡੈਂਟ ਬਹੁਤ ਤਕੜਾ ਹੋਣਾ ਸੀਗਾ। ਹੁਣ ਇਹਦਾ ਜ਼ਿੰਮੇਦਾਰ ਕੌਣ ਸੀਗਾ? ਸਾਡੀ ਦੁਕਾਨ ਹੈਗੀ ਆ, ਮੰਨ ਲਓ ਕੋਈ ਐਕਸੀਡੈਂਟ ਹੋ ਜਾਂਦਾ, ਕੌਣ ਜ਼ਿੰਮੇਦਾਰ ਆ? ਬਿਜਲੀ ਵਾਲੇ ਨੂੰ, ਮਹਿਕਮੇ ਵਾਲੇ ਨੂੰ ਫੋਨ ਕੀਤਾ ਸੀਗਾ, ਕੋਈ ਨਹੀਂ ਆਇਆ ਹੁਣ ਤੱਕ।
ਕੀ ਨਾਮ ਹੈ ਭਾਜੀ ਆਪਣਾ?
ਸਰ ਪੰਕਜ ਰਾਣਾ ਜੀ।
ਤੇ ਕੀ ਮਾਮਲਾ ਸਰ ਇੱਥੇ ਅੱਜ ਤਾਜਪੁਰ ਦੇ ਜਿਹੜਾ ਹੋਇਆ?
ਸਰ ਇਹ ਬਿਜਲੀ ਦਾ ਦੇਖੋ ਜੀ, ਕੱਲ੍ਹ ਰਾਤ ਦੇ ਦੁਖੀ ਹੈਗੇ ਆ। ਹੁਣ ਦੇਖੋ ਬਾਹਰ ਖੜਨਾ ਬੰਦੇ ਦੀ ਕਿੰਨਾ ਮੁਸ਼ਕਿਲ ਹੈ, ਪਸੀਨਾ ਦੇਖ ਲਓ ਤੁਸੀਂ ਸਿਰ ਤੇ ਕਿੰਨਾ ਜੀ।
ਨਹੀਂ, ਰਾਤ ਨੂੰ ਅੱਜ ਜਿਹੜੀ ਅੱਜ ਤਾਰ ਡਿੱਗੀ ਹੈ।
ਅੱਜ ਜਿਹੜੀ ਤਾਰ ਟੁੱਟੀ ਹੈ ਉਹਦਾ ਤਾਂ ਬਈ ਸਭ ਤੋਂ ਵੱਡਾ ਰਿਸਕ ਹੈ। ਆ ਦੱਸੋ, ਮੇਨ ਰੋਡ ਚੱਲਦਾ ਹੈ, ਇੱਥੇ ਕੋਈ ਬੰਦਾ ਮਰ ਜਾਏ ਕੌਣ ਜ਼ਿੰਮੇਵਾਰ ਹੈ? ਕੋਈ ਬਿਜਲੀ ਮਹਿਕਮੇ ਵਾਲਾ ਜ਼ਿੰਮੇਵਾਰ ਹੋਊਗਾ ਜੀ? ਨਹੀਂ ਹੋਊਗਾ ਨਾ ਜੀ। ਜੇ ਅਸੀਂ ਲੰਘਦੇ, ਮੈਂ ਹੁਣ ਡਰਾਈਵਰ ਹਾਂ ਜੀ, ਮੈਂ ਗੱਡੀ ਲੈ ਕੇ ਇੱਥੋਂ ਦਿਹਾੜੀ 'ਚ ਦਸ ਵਾਰੀ ਲੰਘਦਾ, ਜੇ ਕਿਤੇ ਗੱਡੀ ਉੱਤੇ ਡਿੱਗ ਜੇ, ਮੇਰੇ ਵਰਗਾ ਹੀ ਮਰ ਜਾਵੇ, ਮੇਰੇ ਪਰਿਵਾਰ ਨੂੰ ਪੁੱਛਣ ਵਾਲਾ ਪਿੱਛੇ ਕੌਣ ਹੈ ਜੀ?
ਇਹ ਅਣਗਹਿਲੀ ਹੈ ਕਿ ਕੀ ਹੈ? ਹੈ ਤਾਂ ਅਣਗਹਿਲੀ ਹੈ ਨਾ ਜੀ। ਜੇ ਤੁਹਾਨੂੰ ਪਤਾ ਮੇਨ ਲਾਈਨਾਂ ਨੇ ਹੁਣ ਪੈਪਾਂ ਪਾਈਆਂ ਨੇ, ਤੁਸੀਂ ਪਹਿਲੇ ਪਾਓ। ਤੁਹਾਨੂੰ ਪਤਾ
ਕਿੰਨੇ ਵਜੇ ਟੁੱਟੀ ਹੈ, ਕਿੰਨੇ ਵਜੇ ਦੀ ਹੈ?
ਇਹ ਭਾਜੀ ਜਦੋਂ ਮੈਂ ਸਵੇਰੇ ਲੰਘਿਆ ਸਾਢੇ ਦਸ ਵਜੇ, ਉਸ ਵੇਲੇ ਠੀਕ ਸੀ, ਸਾਢੇ ਦਸ ਵਜੇ ਤੋਂ ਬਾਅਦ ਤਾਰ ਟੁੱਟੀ ਹੈ ਜੀ ਇਹ।
ਅੱਛਾ ਜੀ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮੇਰੇ ਸਾਹਮਣੇ ਕੋਈ ਨਹੀਂ ਹੋਇਆ ਜੀ। ਪਰਮਾਤਮਾ ਦੀ ਦਇਆ ਰਵੇ ਸਾਰਿਆਂ ਤੇ ਭਾਈ, ਸਾਰੇ ਸੁੱਖ ਸ਼ਾਂਤੀ ਆਪਣੇ ਘਰੇ ਵਸਣ ਜੀ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਅਣਗਹਿਲੀ ਹੈ ਇਹ।
ਇਹ ਤਾਂ ਅਣਗਹਿਲੀ ਤਾਂ ਹੈ ਹੀ ਹੈ ਜੀ। ਦੇਖੋ ਜੀ, ਹੁਣ ਮੇਨ ਹੈ ਰੋਡ, ਮੇਨ ਹਾਈਵੇ ਆਪਣਾ ਤਾਜਪੁਰ ਰੋਡ ਹੈ ਜੀ ਇਹ, ਠੀਕ ਹੈ ਜੀ। ਇਧਰੋਂ ਵਰਧਮਾਨ ਚੌਂਕ ਆ ਜਾਂਦਾ, ਇਧਰੋਂ ਜੇਲ੍ਹ ਨੂੰ ਚਲੇ ਜਾਂਦੇ, ਇਧਰੋਂ ਤੁਸੀਂ ਸਮਰਾਲਾ ਚੌਂਕ ਨੂੰ ਚਲੇ ਜਾਂਦੇ ਹੋ ਜੀ। ਇਹ ਵਿੱਚ ਵਿਚਾਲੇ ਹੈ ਜੀ, ਦੇਖੋ ਸੈਂਟਰ ਦੇ ਵਿੱਚ। ਹੁਣ ਤਾਰ ਟੁੱਟਦੀ ਹੈ, ਇੱਥੋਂ ਕਿੰਨੇ ਬੰਦੇ ਲੰਘਦੇ ਆ। ਹੁਣ ਤੁਸੀਂ ਨਜ਼ਰ ਮਾਰੋ ਪਿੱਛੇ, ਛੱਤੀ ਗੱਡੀਆਂ ਲੰਘਦੀਆਂ ਨੇ, ਵੱਡੇ ਟਰਾਲੇ ਵੀ ਲੰਘਦੇ ਨੇ, ਕਿਸੇ ਦੇ ਨਾਲ ਚਿਪਕ ਜਾਵੇ ਕੋਈ ਤਾਰ, ਅਚਾਨਕ ਟੁੱਟ ਜਾਵੇ, ਚਿਪਕ ਜਾਵੇ। ਆ ਹੁਣ ਪਲਾਸਟਿਕ ਦੇ ਵਿੱਚ ਪੈਪਾਂ ਪਾਈਆਂ ਨੇ, ਪਹਿਲੇ ਕਿਉਂ ਨਹੀਂ ਪਾਈਆਂ ਨੇ ਜੀ? ਇਹ ਸੋਚਣਾ ਚਾਹੀਦਾ ਨਾ ਜੀ ਬੰਦਿਆਂ ਨੂੰ। ਜੇ ਤੁਸੀਂ ਮੇਨ ਰੋਡ ਦੇ ਉੱਤੇ ਦੇਖ ਰਹੇ ਹੋ, ਹੁਣ ਤੁਸੀਂ ਪੈਪਾਂ ਪਾ ਰਹੇ ਹੋ, ਤੇ ਪਹਿਲੇ ਕਿੱਥੇ ਗਏ ਸੀ?
ਇਹ ਪੈਪਾਂ ਹੁਣ ਪਾ ਕੇ ਗਏ, ਨਵੀਂ ਤਾਰ ਪਾ ਕੇ ਗਏ?
ਆ ਹੁਣ ਨਵੀਂ ਤਾਰ ਪਾਈ ਹੈ ਜੀ। ਮੈਂ ਇੱਥੋਂ ਲੰਘ ਕੇ ਗਿਆ ਜੀ। ਆ ਮੈਂ ਅੱਧੇ ਘੰਟੇ ਪਹਿਲੇ ਗੱਡੀ ਲੈ ਕੇ ਗਿਆ, ਉਦੋਂ ਗੱਡੀ ਮੈਂ ਉੱਪਰੋਂ ਟਪਾਈ ਹੈ ਜੀ ਕਾਰ।
ਤਾਰਾਂ ਤੁਸੀਂ ਕਵਰ ਪਾਇਆ, ਕਿੰਨੇ ਦੇਰ ਹੋਈ ਪਾਈ ਪਾਈਆਂ ਨੂੰ?
ਇਹ ਹੁਣ ਕੋਈ ਘੰਟੇ ਕੁ ਪਹਿਲੇ।
ਇੱਕ ਘੰਟੇ ਪਹਿਲਾਂ ਤਾਰਾਂ ਪਾਈਆਂ?
ਹਾਂਜੀ, ਘੰਟਾ ਕੁ ਪਹਿਲੇ ਬਿਜਲੀ ਵਾਲੇ ਗਏ ਨੇ ਜੀ ਇੱਥੋਂ। ਮੈਂ ਉੱਪਰੋਂ ਗੱਡੀ ਖੁਦ ਟਪਾ ਕੇ ਗਿਆ ਜੀ, ਉਸ ਤੋਂ ਬਾਅਦ ਐਕਟਿਵਾ ਤੇ ਆਇਆ ਵਾਪਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਤਾਰ ਜੋੜੀ ਹੈ ਤੇ ਫਿਰ ਪੈਪਾਂ ਪਾਈਆਂ ਨੇ ਜੀ।
ਜੀ।
ਅੰਕਲ, ਕੀ ਨਾਮ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਜੀ, ਅੱਜ ਕੀ ਹਾਦਸਾ ਹੋਇਆ ਜਿਹੜੀ ਤਾਰ?
ਹਾਦਸਾ ਜੀ ਤੁਹਾਡੇ ਸਾਹਮਣੇ ਆ, ਤਾਰ ਟੁੱਟੀ ਪਈ ਸੀ, ਗੱਡੀਆਂ ਲੰਘਦੀਆਂ ਸੀ, ਮੈਂ ਵੀ ਗੱਡੀ ਲੰਘਾਉਣ ਦੀ ਲੰਘਾਈ ਤੇ ਪਤਾ ਨਹੀਂ ਗੱਡੀ ਕਿਵੇਂ ਤਾਰ ਚੱਕੀ, ਸਾਰੀ ਗੱਡੀ ਵਿੱਚ ਫਸ ਗਈ ਤਾਰ।
ਕੋਈ ਵੱਡਾ ਵੀ ਹਾਦਸਾ ਹੋ ਜਾਣਾ?
ਹੋਰ ਬੰਦੇ ਚਾਰ ਆ ਮੇਰੇ ਨਾਲ ਹੀ ਮਰ ਜਾਂਦੇ। ਗੈਸ ਵਾਲੀ ਗੱਡੀ ਹੈ ਮੇਰੀ, ਇਹਨੀ ਡੀਜ਼ਲ ਗੈਸ ਦੀ ਗੱਡੀ ਨੂੰ ਅੱਗ ਲੈਂਦੇ ਬੁਝਣੀ ਨਹੀਂ ਸੀਗੀ ਸਾਡੀ।
ਤਾਰ ਤੁਹਾਡੀ ਗੱਡੀ ਦੇ ਉੱਪਰ ਡਿੱਗੀ ਹੈ?
ਥੱਲੇ ਪਈ ਸੀ ਜੀ।
ਥੱਲੇ ਪਈ ਹੈ।
ਥੱਲੇ ਗੱਡੀਆਂ ਇੱਕ ਵਜੇ ਦੀ ਤਾਰ ਪਈ ਹੈ ਜੀ, ਦੱਸ ਦਿਓ ਲੋਕ।
ਤੁਹਾਡੇ ਕੀ ਚੱਕਿਆਂ ਦੇ ਵਿੱਚ ਫਸ ਚੁੱਕੀ ਹੈ ਤਾਰ?
ਹਾਂ ਹਾਂ, ਫਸ ਗਿਆ, ਬੰਦੇ ਚਾਰ ਲੱਗੇ ਨੇ ਮੇਰੇ, ਅਜੇ ਕੱਢੀ ਨਹੀਂ ਜਾਂਦੀ।
ਅੱਛਾ ਜੀ।
ਹਾਂਜੀ।
ਤੇ ਜੇ ਕੋਈ ਬ੍ਰੇਕ ਨਾ ਲੱਗਦੀ ਤਾਂ ਕੋਈ ਵੱਡਾ ਹਾਦਸਾ ਵਾਪਰ?
ਉਹ ਬਿਲਕੁਲ ਹੋ ਸਕਦਾ ਸੀਗਾ, ਸਭ ਕੁਝ ਹੋ ਸਕਦਾ ਸੀਗਾ ਜੀ।
ਕੋਈ ਐਕਸੀਡੈਂਟ ਵਗੈਰਾ ਹੋ ਸਕਦਾ?
ਸਭ ਕੁਝ ਹੋ ਸਕਦਾ ਸੀਗਾ।
ਅੱਗ ਵੀ ਲੱਗ ਸਕਦੀ ਸੀ ਗੱਡੀ ਨੂੰ?
ਬਿਲਕੁਲ ਜੀ, ਗੈਸ ਦੀ ਗੱਡੀ ਆ।
ਇਹ ਗੈਸ ਵਾਲੀ ਟੈਂਕੀ ਤਾਰ ਫਸ ਗਈ ਹੈ?
ਹਾਂਜੀ।
ਤੁਹਾਡੀ ਗੱਡੀ ਵੈਸੇ ਵੀ ਕੱਪੜਾ ਹੈਗਾ, ਅੱਗ ਜਲਦੀ
ਹਾਂ, ਲੱਗ ਛੇਤੀ ਲੱਗਦੀ ਆ ਜੀ।
ਤੇ ਹੁਣ ਪ੍ਰਸ਼ਾਸਨ
ਇਹ ਗਲਤੀ ਸਾਰੀ ਹੈਗੀ ਜੀ, ਇਹ ਮਹਿਕਮੇ ਦੀ ਗਲਤੀ ਆ ਸਾਰੀ। ਇੰਨੇ ਟਾਈਮ ਦੀ ਤਾਰ ਟੁੱਟੀ ਪਈ ਹੈ, ਇੱਕ ਵਜੇ ਦੀ ਟੁੱਟੀ ਆ। ਵੀ ਤੁਸੀਂ ਦੇਖੋ ਇਹ ਕਿਵੇਂ ਕੀ ਹੈ, ਇਹ ਹਾਈ ਵੋਲਟੇਜ ਦੀ ਤਾਰ ਆ, ਕੋਈ ਛੋਟੀ ਮੋਟੀ ਕੋਈ ਪਤਾ ਨਹੀਂ, ਆ ਤਾਰ ਵੱਢ ਕੇ ਸਾਡੀ ਗੱਡੀ ਚੋਂ ਕੱਢ ਕੇ ਚਲੇ ਗਏ, ਪਤਾ ਨਹੀਂ ਕਿੱਥੇ ਗਏ।
ਅਜੇ ਤੱਕ ਠੀਕ ਕਰਨ ਆਇਆ ਨਹੀਂ ਕੋਈ ਵੀ?
ਇਹ ਨਹੀਂ ਅਸੀਂ ਦੇਖੇ ਕਿੱਧਰ ਠੀਕ ਕਰਦੇ ਆ।
ਕਿੰਨੇ ਵਜੇ ਦੀ ਤੁਹਾਡੀ ਗੱਡੀ 'ਚ ਫਸੀ ਹੋਈ ਹੈ?
ਸਾਨੂੰ ਤਾਂ ਜੀ ਦੋ ਢਾਈ ਘੰਟੇ ਹੋ ਗਏ ਇੱਥੇ ਲੱਗਿਆ ਨੂੰ।
ਦੋ ਘੰਟੇ?
ਹੋਰ ਦੋ ਘੰਟੇ ਹੋ ਗਏ ਸਾਨੂੰ ਲੱਗਿਆ ਨੂੰ।
ਕਿੰਨੀ ਦੇਰ ਪਹਿਲਾਂ ਆਇਆ?
ਉਹ ਬੰਦੇ ਤਾਂ ਬਾਅਦ ਚੋਂ ਸੀਗੇ ਆਪਣੇ ਬੰਦੇ, ਉਹਨਾਂ ਨੇ ਬੁਲਾਏ ਨੇ ਤਾਂ ਉਹ ਆਏ ਨੇ ਆ ਕੇ ਉਹਦਾ ਘੰਟੇ ਬਾਅਦ ਆਇਆ ਜੀ।
ਕਿੰਨੀ ਦੇਰ ਬਾਅਦ ਆਏ ਆ? ਅੱਛਾ ਜੀ।
ਹੋਰ।
ਕੀ ਨਾਮ ਹੈ ਜੀ ਆਪਣਾ?
ਨਾਮ ਰਾਜੂ ਹੈ ਜੀ।
ਰਾਜੂ ਜੀ, ਕੀ ਹਾਦਸਾ ਹੋਇਆ ਇੱਕ?
ਹਾਦਸਾ ਇਹ ਹੈ ਜੀ, ਇਹ ਹਾਈ ਵੋਲਟੇਜ ਦੀ ਤਾਰ ਡਿੱਗੀ ਹੈ ਜੀ ਥੱਲੇ। ਇੱਥੇ ਕੋਈ ਬਿਜਲੀ ਮਹਿਕਮੇ ਵਾਲਾ ਹਾਲੇ ਤੱਕ ਕੋਈ ਬੰਦਾ ਪਹੁੰਚਿਆ ਨਹੀਂ ਜੀ। ਇਹ ਇੱਥੇ ਲੋਕਾਂ ਦੀ ਜਾਨ ਮਾਲ ਨੂੰ ਨੁਕਸਾਨ ਹੋ ਸਕਦਾ ਵਾ।
ਤੇ ਇਹ ਅਸੀਂ ਤੁਹਾਡੇ ਤੋਂ ਬਿਜਲੀ ਮਹਿਕਮੇ ਤੋਂ, ਪ੍ਰਸ਼ਾਸਨ ਤੋਂ ਗੁਹਾਰ ਲਾਉਂਦੇ ਹਾਂ ਵੀ ਇੱਥੇ ਵੀ ਮਹਿਕਮੇ ਨੂੰ ਭੇਜਿਆ ਜਾਵੇ ਤੇ ਇੱਥੇ ਆ ਕੇ ਇਹਨਾਂ ਦੀ ਸਹੂਲੀਅਤ ਕੀਤੀ ਜਾਵੇ।
ਲੋਕਾਂ ਦੇ ਘਰਾਂ ਦੇ ਉੱਤੇ ਵੀ ਗਿਰੀ ਸੀ ਇਹ ਤਾਰ।
ਹਾਂਜੀ ਹਾਂਜੀ ਹਾਂਜੀ, ਤਾਰ ਗਿਰੀ ਆ ਜੀ, ਕਾਫੀ ਲੋਕਾਂ ਦੇ ਘਰੇ ਉੱਤੇ ਗਿਰੀ ਆ ਜੀ।
ਕਿ ਲੱਗਦਾ ਨਹੀਂ ਕਿ ਜੇ ਲੋਕਾਂ ਦੇ ਘਰਾਂ ਤੇ ਡਿੱਗੀ ਕੋਈ ਜਾਨ ਜਾ ਸਕਦੀ ਸੀ ਕੋਈ,
ਸਰ ਜੀ, ਹੁਣ ਵੀ ਤਾਰ ਪਈ ਆ, ਉਹ ਦੇਖੋ।
ਹਾਂ ਬਿਲਕੁਲ ਜੀ, ਬਿਲਕੁਲ ਜਾ ਸਕਦੇ ਸੀ।
ਕਿਉਂਕਿ ਪਰਿਵਾਰ ਰਹਿੰਦੇ ਕਾਫੀ ਅੰਦਰ।
ਹਾਂਜੀ, ਬਹੁਤ ਪਰਿਵਾਰ ਆ ਜੀ, ਬਹੁਤ ਜ਼ਿਆਦਾ ਪਰਿਵਾਰ ਆ, ਤੇ ਕਿਸੇ ਦੀ ਜਾਨ ਮਾਲ ਨੂੰ ਨੁਕਸਾਨ ਹੋ ਸਕਦਾ ਸੀਗਾ।
ਜੇ ਕਰੰਟ ਹੁਣ ਚਾਲੂ ਹੋ ਜਾਵੇ ਤੇ ਕੀ ਬਣੂ ਲੋਕਾਂ ਦਾ?
ਭਾਜੀ, ਮਰਨਗੇ ਬੱਚੇ,
ਕਰੰਟ ਹੁਣ ਉਹ ਤਾਂ ਬਹੁਤ ਨੁਕਸਾਨ ਹੋ ਸਕਦਾ ਜੀ। ਇਹ ਬਿਜਲੀ ਮਹਿਕਮੇ ਨੂੰ ਅਸੀਂ ਰਿਕੁਐਸਟ ਕਰਦੇ ਆ ਭਾਈ ਛੇਤੀ ਤੋਂ ਛੇਤੀ ਆ ਕੇ ਉਰੇ ਤਾਰ ਦਾ ਹੱਲ ਕੀਤਾ ਜਾਵੇ।
ਬਹੁਤ ਬੁਰਾ ਹਾਲ ਹੋਣਾ ਵਾ।
ਹਾਂਜੀ ਸਰ।
ਪ੍ਰਸ਼ਾਸਨ ਨੂੰ ਮੰਗ ਹੈਗੀ ਆ, ਪ੍ਰਸ਼ਾਸਨ ਨੂੰ ਮੰਗ ਹੈਗੀ ਆ ਬਈ ਇਹਦਾ ਹੱਲ ਕਰ ਦਿਓ ਬਸ। ਆਹ ਦੇਖੋ ਸਰ, ਉਹ ਤਾਰ ਪਈ ਆ ਹੁਣ। ਆਹ ਟਰੱਕ ਫਸ ਗਿਆ ਸੀਗਾ, ਇਹ ਸੀਐਨਜੀ ਵਾਲਾ ਵਾ।
ਬਹੁਤ ਨੁਕਸਾਨ ਹੋ ਸਕਦਾ।
ਜੇ ਅੱਗ ਲੱਗ ਜਾਂਦੀ, ਕੌਣ ਜ਼ਿੰਮੇਦਾਰ ਹੁੰਦਾ? ਵਿਜੇ ਕੁਮਾਰ,
ਦੋ ਮਿੰਟ ਭਾਜੀ, ਦੋ ਮਿੰਟ।
ਕੀ ਨਾਮ ਹੈ ਭਾਜੀ ਆਪਣਾ?
ਵਿਜੇ ਕੁਮਾਰ।
ਵਿਜੇ ਜੀ, ਕੀ ਮਾਮਲਾ ਹੋਇਆ, ਕੀ ਹਾਦਸਾ ਹੋਇਆ?
ਭਾਜੀ, ਇਹ ਦਸ ਵਜੇ ਦਾ ਹਾਦਸਾ ਹੋਇਆ ਵਾ। ਇੱਥੇ ਐਕਸੀਡੈਂਟ ਹੋਇਆ ਸੀਗਾ, ਇਹ ਇੱਕ ਤਾਰ ਟੁੱਟੀ ਸੀਗੀ, ਟਰੱਕ ਆਇਆ ਸੀਗਾ, ਟਰੱਕ ਤੇ ਥੱਲੇ ਤਾਰ ਤਾਰ ਫਸ ਗਈ ਸੀਗੀ।
ਅੱਛਾ ਜੀ।
ਉਹ ਤਾਰ ਫਸਣ ਕਰਕੇ ਐਕਸੀਡੈਂਟ ਬਹੁਤ ਤਕੜਾ ਹੋਣਾ ਸੀਗਾ। ਕੌਣ ਇਹਦਾ ਜ਼ਿੰਮੇਦਾਰ, ਕੌਣ ਸੀਗਾ?
ਕਿਵੇਂ ਦੇਖਦੇ ਹੋ ਕਿ
ਸਾਡੀ ਦੁਕਾਨ ਹੈਗੀ ਆ, ਮੰਨ ਲਓ ਕੋਈ ਐਕਸੀਡੈਂਟ ਹੋ ਜਾਂਦਾ, ਕੌਣ ਜ਼ਿੰਮੇਦਾਰ ਆ? ਬਿਜਲੀ ਵਾਲੇ ਨੂੰ, ਮਹਿਕਮੇ ਵਾਲੇ ਨੂੰ ਫੋਨ ਕੀਤਾ ਸੀਗਾ, ਕੋਈ ਨਹੀਂ ਆਇਆ ਹੁਣ ਤੱਕ।
ਕਿਵੇਂ ਦੇਖਦੇ ਹੋ ਲੋਕਾਂ ਦੇ ਘਰਾਂ ਦੇ ਉੱਤੇ ਵੀ ਇਹ ਹਾਈ ਟੈਂਸ਼ਨ ਵਾਇਰ ਡਿੱਗੀ,
ਭਾਜੀ, ਆਹ ਸੰਜੇ ਗਾਂਧੀ ਕਲੋਨੀ 'ਚ ਸਾਰਾ ਪਾਣੀ ਭਰਿਆ ਪਿਆ ਵਾ। ਇਹ ਤਾਰ ਉੱਧਰ ਆ, ਇਹ ਤਾਰ ਇੱਧਰ ਆ ਗਈ। ਠੀਕ ਹੈ ਭਾਜੀ।
ਕੋਈ ਕਰੰਟ ਹਾਦਸਾ ਵੀ ਹੋ ਸਕਦਾ?
ਕਰ- ਹਾਂਜੀ, ਹੋ ਸਕਦਾ ਭਾਜੀ, ਹੋ ਸਕਦਾ ਭਾਜੀ।
ਕਿੰਨੇ ਕੁ ਵੋਲਟੇਜ ਦੀ ਤਾਰ ਹੋਊਗੀ ਇਹ?
ਇਹ ਗਿਆਰਾਂ ਹਜ਼ਾਰ ਦੀ ਹੈ।
ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ।
ਹਾਂਜੀ।
ਤੇ ਪ੍ਰਸ਼ਾਸਨ ਹਾਲੇ ਤੱਕ ਕੋਈ ਆਇਆ ਨਹੀਂ?
ਕੋਈ ਨਹੀਂ ਆਇਆ ਸਰ, ਕੋਈ ਨਹੀਂ ਆਇਆ।
ਕਿੰਨੀ ਦੇਰ ਹੋ ਗਈ ਇਸ ਤਾਰ ਨੂੰ ਡਿੱਗੇ ਨੂੰ?
ਤਿੰਨ ਘੰਟੇ ਹੋ ਗਏ, ਚਾਰ ਘੰਟੇ।
ਤਿੰਨ ਘੰਟੇ ਤੋਂ ਐਂ ਸੜਕ ਤੇ ਪਈ ਹੈ।
ਏਦਾਂ ਹੀ ਪਈ ਹੋਈ ਆ। ਆ ਆਹ ਟਰੱਕ ਆਇਆ ਸੀਗਾ, ਇਹ ਥੱਲੇ ਤਾਰ ਫਸ ਗਈ, ਤਾਂ ਹੀ ਇਹ ਜਾਮ ਲੱਗਿਆ ਹੋਇਆ ਸੀਗਾ।
ਤੇ ਹੁਣ
ਕਿਸੇ ਨੇ ਆ ਕੇ, ਮਹਿਕਮੇ ਵਾਲੇ ਨੇ ਇਹ ਨਹੀਂ ਦੇਖਿਆ ਬਾਈ ਕੋਈ ਇੱਥੇ ਕਾਰਵਾਈ ਕਰਦੀ ਏ। ਭਾਵੇਂ ਕੋਈ ਬੱਚਾ ਆਂਦਾ, ਕੋਈ ਵੀ ਆਂਦਾ, ਬਾਰਿਸ਼ ਦਾ ਮੌਸਮ ਹੈਗਾ, ਕੋਈ ਵੀ ਮਰ ਸਕਦਾ ਸੀਗਾ।
ਕੋਈ ਵੱਡਾ ਹਾਦਸਾ ਹੋ ਸਕਦਾ ਸੀ।
ਵੱਡਾ ਹਾਦਸਾ ਹੋ ਸਕਦਾ ਸੀ ਸਰ।
ਚਲੋ ਠੀਕ ਹੈ।
ਕੀ ਆਪਣਾ ਜਿਹੜਾ ਵੀ
ਜयराम।
ਪ੍ਰਿੰਸ ਨਾਮ।
ਕੀ ਮਾਮਲਾ ਕੀ ਹੈ ਇਹ?
एक डेढ़ बजे लाइट गई ड्राइवर।
ਤਾਰ ਡਿੱਗੀ ਸੀ ਇੱਕ ਡੇਢ ਵਜੇ, ਇੱਕ ਇੱਕ ਡੇਢ ਵਜੇ ਤਾਰ ਡਿੱਗੀ ਸੀ।
एक डेढ़ बजे गिरी है।
ਕਿਹੜੀ ਆ ਹਾਈ ਵੋਲਟੇਜ ਦੀ ਤਾਰ?
ਹਾਂਜੀ ਹਾਂਜੀ, ਆਈ ਵੱਡੀ ਵਾਲੀ।
ये वाला, हाँ, ये
ਇਹਨਾਂ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
नहीं, वो बचाव हो गया, मतलब एक जनानी डिग के गिर गई, उसका हाथ में चढ़ गया।
ਉਹ ਇੱਕ ਜਨਾਨੀ ਡਿੱਗੀ ਸੀ, ਹੱਥ 'ਚ ਸੱਟ ਲੱਗੀ ਹੋਈ ਆ। ਹੱਥ 'ਚ ਸੱਟ ਲੱਗੀ ਹੋਈ ਹੈ।
ਅੱਛਾ, ਉਸ ਦਾ ਬਚਾਅ ਹੋ ਗਿਆ ਹੈ।
ਹਾਂਜੀ ਹਾਂਜੀ, ਬਚਾਅ ਹੋ ਗਿਆ। ਫਿਰ ਉਸ ਤੋਂ ਬਾਅਦ ਇੱਕ ਟਰੱਕ ਦੇ ਉੱਤੇ, ਹਾਂਜੀ, ਸੱਟ ਲੱਗੀ ਹੋਈ ਹੱਥ
ਉਹਦੇ ਲੱਗੀ ਸੱਟ ਵੀ, ਸੱਟ ਵੀ ਲੱਗੀ ਹੈ?
हाँ, लग गई।
'ਚ।
ਅੱਛਾ ਜੀ।
ਤੇ ਕਿੰਨੇ ਵਜੇ ਤਾਰ ਗਿਰੀ ਹੋਈ ਸੀਗੀ ਜੀ?
ਆ ਗਿਰੀ ਇੱਕ ਡੇਢ ਵਜੇ ਗਿਰੀ ਆ।
एक डेढ़ बजे के बीच में।
ਤੇ ਪ੍ਰਸ਼ਾਸਨ ਕਦ ਤੱਕ ਆਇਆ ਪ੍ਰਸ਼ਾਸਨ?
अभी आया है, आधा घंटा हो गया।
ਆ ਹੁਣੇ ਆਏ ਸੀ ਥੋੜ੍ਹੀ ਦੇਰ ਪਹਿਲਾਂ।
ਤਿੰਨ ਚਾਰ ਘੰਟਿਆਂ ਬਾਅਦ ਆਏ।
ਹਾਂਜੀ ਹਾਂਜੀ।
ਜੀ ਸਾਹਿਬ, ਕੀ ਨਾਮ ਆਪਣਾ?
ਜੇਈ ਅਮਨਦੀਪ ਸਿੰਘ ਜੀ।
ਇਹ ਜੀ ਸਾਹਿਬ, ਅੱਜ ਇੱਕ ਹੈਵੀ ਵੋਲਟੇਜ ਦੀ ਤਾਰ ਜਿਹੜੀ ਲੋਕਾਂ ਦੇ ਘਰਾਂ 'ਚ ਛੱਤਾਂ ਤੇ ਵੀ ਡਿੱਗੀ ਹੈ, ਕਿਹੜੀ ਵਾਇਰ ਆ, ਕਿੰਨੇ ਵੋਲਟ ਦੀ ਹੈ ਤੇ ਕੀ ਕਾਰਨ ਬਣੇ ਇਹਨਾਂ ਦੇ?
ਇਹ ਆਪਣੀ ਇੱਕ ਸੌ ਬੱਤੀ ਕੇ ਵੀ ਜਮਾਲਪੁਰ ਸਬ ਸਟੇਸ਼ਨ ਤੋਂ ਚੱਲਦੀ ਆ ਅਤੇ ਆਪਣੀ ਇੱਕ ਸੌ ਬੱਤੀ ਕੇ ਵੀ ਸਵੱਦੀ ਸਬ ਸਟੇਸ਼ਨ 'ਤੇ ਜਾਂਦੀ ਹੈ ਜੀ।
ਅੱਛਾ ਜੀ।
ਇਹ ਲਾਈਨ ਤਕਰੀਬਨ ਡੇਢ ਵਜੇ ਦੇ ਬੰਦ ਹੋਈ ਹੈ, ਬ੍ਰੇਕ ਡਾਊਨ ਹੋਈ ਆ ਲਾਈਨ ਦੀ। ਜਦੀ ਸਾਨੂੰ ਮੈਸੇਜ ਲੱਗਿਆ, ਅਸੀਂ ਸਾਹਨੇਵਾਲ ਕੰਮ ਕਰ ਰਹੇ ਸੀ ਲਾਈਨ ਦੇ, ਲਾਈਨ ਉੱਧਰ ਫਾਲਟ ਸੀ।
ਅਤੇ ਉੱਧਰ ਫਾਲਟ ਅਟੈਂਡ ਕਰਨ 'ਤੇ ਜਦੀ ਕਰਨ ਉਪਰੰਤ ਇਸ ਸਾਈਡ ਆ ਗਏ। ਸਾਨੂੰ ਤਕਰੀਬਨ ਚਾਰ ਵੱਜ ਗਏ ਤੇ ਸ਼ਾਮ ਦੇ।
ਅੱਛਾ ਜੀ।
ਹੁਣ ਮੈਨ ਪਾਵਰ ਦੀ ਵੀ ਸ਼ੋਰਟੇਜ ਹੋਣ ਕਾਰਨ ਜਿੰਨਾ ਸ- ਸੰਭਵ ਹੋ ਸਕਿਆ ਉਨੀ ਅਸੀਂ ਜਲਦੀ ਉਰੇ ਮੌਕੇ 'ਤੇ ਆਉਣ ਦੀ ਕੋਸ਼ਿਸ਼ ਕਰੀ। ਆਉਣ ਸਾਰ ਅਸੀਂ ਜੋ ਕੰਡਕਟਰ ਜੋ ਆਵਾਜਾਈ ਦਾ ਥੋੜ੍ਹੀ ਰੋਕ ਲੱਗੀ ਤੀ ਕੰਡਕਟਰ ਰੋਡ 'ਤੇ ਵਿਛਣ ਕਾਰਨ, ਉਹਨੂੰ ਥੋੜ੍ਹਾ ਜਿਹਾ ਕੱਟ ਕੇ ਵੱਖ ਕੀਤਾ ਅਤੇ ਰੋਡ ਨੂੰ ਮਤਲਬ ਵਹੀਕਲਾਂ ਨੂੰ ਆਉਣ ਜਾਣ ਦਾ ਰਸਤਾ ਸਾਫ਼ ਕਰਿਆ।
ਤੇ ਜੀ ਸਰ, ਕੀ ਸਰਕਮਸਟੈਂਸ ਲੱਗ ਰਹੇ?
ਅਤੇ ਜਿਹੜੀਆਂ ਇਹ ਜਿਹੜੀਆਂ ਇਹ ਦੁਰਘਟਨਾਵਾਂ ਨੇ, ਦੇਖੋ ਇਹ ਸੰਭਾਵਿਕ ਨੇ, ਕਦੋਂ ਵੀ ਹੋ ਸਕਦੀਆਂ ਨੇ।
ਠੀਕ।
ਹੁਣ ਦੇਖੋ ਕੋਈ ਵੀ ਲਾਈਨ ਕਿਸ ਵੇਲੇ, ਮਤਲਬ ਜਿੰਨੀਆਂ ਲਾਈਨਾਂ ਨੇ ਪੰਜਾਬ 'ਚ ਕੀ ਆਲ ਓਵਰ ਇੰਡੀਆ 'ਚ ਸਾਰੀਆਂ ਲਾਈਨਾਂ ਪੋਪੂਲੇਸ਼ਨ ਦੇ ਉੱਪਰੋਂ ਜਿੱਥੇ ਵਸਨੀਕ ਲੋਕ ਵਾਸ ਕਰਦੇ ਨੇ, ਉੱਪਰ ਦੀ ਲੰਘਦੀਆਂ ਨੇ। ਹੁਣ ਇਹਦਾ ਕੋਈ ਲਾਈਨ ਦਾ ਕਦੋਂ ਵੀ ਟੁੱਟ ਸਕਦੀ ਹੈ, ਐਵੇਂ ਇਸ ਲਾਈਨ ਨਾਲ ਹੋਇਆ। ਇਹ ਜ਼ਿਆਦਾ ਕੋਈ ਸੰਭਾਵਿਕ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਇਹ ਹੁੰਦਾ ਰਹਿੰਦਾ, ਦੁਰਘਟਨਾ ਹੁੰਦੀਆਂ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸਾਹਮਣੇ?
ਸਰ, ਇਹਦਾ ਕੋਈ ਜਾਨੀ ਮਾਨੀ ਨੁਕਸਾਨ?
ਜਾਨੀ ਮਾਨੀ ਦੇਖਣ 'ਚ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਲਾਈਨ ਜਦੀ ਟ੍ਰਿਪ ਕਰ ਗਈ
ਸਰ, ਜਿੱਦਾਂ ਦੇਖਿਆ ਜਾ ਰਿਹਾ ਗੱਡੀ 'ਚ ਵੀ ਤਾਰ ਫਸੀ ਸੀ ਬਾਹਰ, ਇਹ ਸੀ ਐਨ ਜੀ ਗੈਸ ਵਾਲੀ ਗੱਡੀ 'ਚ।
ਗਰਾਊਂਡ। ਹਾਂ, ਉਹ ਉਹ ਆਪਾਂ ਕੱਟ ਗਏ ਨਾ, ਦੋਨੋਂ ਐਂਡ ਤੋਂ ਕੱਟ ਕੇ ਕਲੀਅਰ ਕਰਤਾ ਜੀ ਰਸਤਾ।
ਠੀਕ।
ਇਹ ਹੁਣ।
ਨਾ ਆਪਣਾ ਸਰ।
ਮੇਰਾ ਨਾਮ ਅਰਸ਼ੂ ਸਿੰਘ ਨਾਗਰਾ ਅਤੇ ਲਾਈਨ
ਸਰ, ਅੱਜ ਇੱਕ ਲਾਈਟ ਲਾਈਟ ਦੀ ਜਿਹੜੀ ਹਾਈ ਟੈਂਸ਼ਨ ਵਾਇਰ ਉਹਦਾ ਫੋਲਟ ਆਇਆ, ਕੀ ਕਾਰਨ ਹੈ ਇਹ ਜਿਹੜੀ ਬ੍ਰੇਕਡਾਊਨ ਹੋ ਗਈ?
ਲਾਈਨ ਦੇ ਵਿੱਚ ਅਕਸਰ ਜਿਵੇਂ ਫਾਲਟ ਆਉਂਦੇ ਨੇ, ਮਕੈਨੀਕਲ ਕਈ ਵਾਰੀ ਫੇਲੀਅਰ ਆ ਜਾਂਦੇ ਨੇ, ਜੋ ਚੀਜ਼ਾਂ ਨੇ ਉਹ ਖਰਾਬ ਹੋਣ ਦਾ ਆਪਣਾ ਕਾਰਨ ਤਾਂ ਬਣ ਹੀ ਜਾਂਦੇ ਨੇ ਨਾ। ਹੌਲੀ ਹੌਲੀ ਕਈ ਵਾਰ ਕੋਈ ਚੀਜ਼ ਟੁੱਟ ਸਕਦੀ ਹੈ ਮਕੈਨੀਕਲ ਪਾਰਟ ਦੇ ਉੱਤੇ, ਅਤੇ ਇਹ ਮਕੈਨੀਕਲ ਫੇਲੀਅਰ ਹੀ ਲੱਗਦਾ ਇੱਕ ਤਰ੍ਹਾਂ ਨਾ ਵੀ ਜਿਹੜਾ ਆਪਣੇ ਲੜੀਆਂ ਦਾ ਝੜਨਾ ਅਤੇ ਉਹਦੇ ਕਰਕੇ ਹੋਇਆ।
ਤੇ ਸਰ ਸਰ ਲੋਕਾਂ ਦੀ ਛੱਤਾਂ ਦੇ ਉੱਤੇ ਵੀ ਇਹ ਵਾਇਰ ਜਾ ਕੇ ਡਿੱਗੀ ਹੈ, ਹਾਈ ਟੈਂਸ਼ਨ ਹੈ ਕਹਿੰਦੇ, ਕਾਫੀ ਉਹ ਜ਼ਿਆਦਾ ਇਹ 'ਚ ਕਰੰਟ ਹੁੰਦਾ, ਕੋਈ ਉਹਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਸਾਹਮਣੇ ਆਇਆ?
ਨਹੀਂ, ਅਜੇ ਤੱਕ ਤਾਂ ਇੱਦਾਂ ਦੀ ਕੋਈ ਰਿਪੋਰਟ ਨਹੀਂ ਹੋਈ। ਬਾਕੀ ਇਹ ਜੋ ਅਸੀਂ ਲੋਕਾਂ ਨੂੰ ਵੀ ਇਹੀ ਕਹਿੰਦੇ ਵੀ ਜਾਗਰੂਕ ਆ ਵੀ ਜਿਹੜੀ ਲਾਈਨ ਦੇ ਥੱਲੇ ਘਰ ਨਹੀਂ ਬਣਾਉਣਾ ਚਾਹੀਦਾ ਨਾ,
ਕੋਈ ਅਵੈਧ ਕਰੂ ਤੌਰ 'ਤੇ ਕਲੋਨੀਆਂ ਬਣੀਆਂ ਹੋਈਆਂ ਵਾ, ਉਹਨਾਂ ਦਾ ਕਿਵੇਂ ਦੇਖਿਆ ਜਾਊਗਾ?
ਤਾਂ ਉਹ ਪ੍ਰਸ਼ਾਸਨ ਹੀ ਦੱਸ ਸਕਦਾ ਜੀ, ਪ੍ਰਸ਼ਾਸਨ ਦੱਸ ਸਕਦਾ ਵੀ ਯਾਨੀ ਕਿ ਹਿਊਮਨ ਦੀ ਸੇਫਟੀ ਤੋਂ ਜਦੋਂ ਨਹੀਂ ਬਣਾਉਣਾ ਚਾਹੀਦਾ ਥੱਲੇ ਵੀ ਜੋ ਲਾਈਨ ਦੇ ਥੱਲੇ ਹੈ, ਕਿਉਂਕਿ ਇਹ ਚੀਜ਼ਾਂ ਨੇ ਮਕੈਨੀਕਲ ਆ, ਕੁਛ ਵੀ ਹੈ ਅਤੇ ਟੁੱਟ ਤਾਂ ਸਕਦਾ।
ਠੀਕ।